ਹੋਈ ਹੈ। ਵਾਹਿਗੁਰੂ ਸਮੁੱਚੀ ਮੈਨੇਜਮੈਂਟ ਤੇ ਸਾਰੇ ਨਗਰ ਖੇੜਾ ਤੇ ਪ੍ਰਬੰਧਕ ਜਨਾਂ ਨੂੰ ਸੀਸ ਤੇ ਰਹਿਮਤ ਪ੍ਰਾਪਤ ਕਰਨ। ਕਰਨਵੀਰ ਸਿੰਘ ਉਹਨਾਂ ਵੱਲੋਂ ਵੀ, ਫਤਿਹਵੀਰ ਸਿੰਘ ਵੱਲੋਂ, ਉਹਨਾਂ ਵੱਲੋਂ 50-50 ਦਬਰੇ ਮਾਫ ਹਾਜ਼ਰ ਹੋਈ। ਕਰਨਵੀਰ ਸਿੰਘ ਤੇ ਫਤਿਹਵੀਰ ਸਿੰਘ ਦੋਵਾਂ ਭਰਾਵਾਂ ਵੱਲੋਂ। ਦੇਖੋ, ਇੱਕ ਮਾਂ ਦੀਆਂ ਅਸੀਸਾਂ ਆਉਂਦੀਆਂ ਕਿ ਪੁੱਤਰੋ ਜਾਓ, ਗੁਰੂ ਦੇ ਚਰਨਾਂ ਸੁਣ। ਇੱਕ ਵਸਤੂ ਹੈ, ਟੋਟੇ ਚਾਰ ਨੇ, ਸੁਰਤ, ਮਤ, ਮਨ ਤੇ ਬੁੱਧ। ਤੇ ਮਨ ਕੀ ਆ? ਮਨ ਗੁਰੂ ਜੋਤ ਸਰੂਪ ਹੈ, ਆਪਣਾ ਰੂਪ। ਇੱਕ ਪਲੇਟਫਾਰਮ ਤੇ ਆਵਾਜ਼ ਮਾਰ ਕੇ ਜੋ ਕੁਰਬਾਨੀ ਨਾ ਹੁੰਦੀ, ਭਾਈ ਜੀਵਨ ਸਿੰਘ ਜੀ, ਭਾਈ ਰੰਗਰੇਟਾ ਗੁਰੂ ਕਾ ਬੇਟਾ ਕੁਰਬਾਨੀ ਨਾ ਕਰਦਾ, ਸ਼ਾਇਦ ਇਹ ਸਾਡੇ ਸਾਰੇ ਕੋਲ ਅੱਜ ਸੰਭਵ ਨਾ ਹੁੰਦਾ। ਇਹ ਦਰਗਾਹੀ ਵੱਲ ਬੈਠਾ ਭਾਈ ਜੱਟਾਂ ਦੇ ਕਿਉਂਕਿ ਤੇ ਪੀਰ ਦਰਗਾਹੀ ਵਾਲੇ ਆਖਿਆ, ਭਾਈ ਜੱਟਾ ਜੀ, ਇਹਦਾ ਨਾਮ ਦੱਸੋ।
ਆ ਵੀ ਰਿਹਾ, ਠੀਕ ਆ।
ਕਹਿਣ ਲੱਗੇ, ਨੌਕਰੀ ਪਾਤਸ਼ਾਹ ਤੇ ਵੈਸੇ ਹੀ ਪਿਓ ਸਾਡਾ ਸੁਣਿਆ ਕਿ ਹੁਣ ਉਮਰ ਬੜੀ ਲੰਮੀ ਹੋ ਚੁੱਕੀ।